ਤੁਹਾਡੀ ਆਊਗੀ, ਮੇਰੀ ਨਹੀਂ, ਮੈਂ ਕਹਿੰਦੀ ਮੇਰੀ ਨਹੀਂ, ਆਉਂਦੀ ਹੈ ਵੀਡੀਓ। ਟਰਬਨ ਅੱਗੇ ਲੈ ਕੇ ਆਓ ਕਿ ਇੱਕਦਮ ਜਿਸ ਤਰ੍ਹਾਂ ਸੈੱਟ ਕਰੀਦੀ ਨਾ ਟਰਬਨ, ਉਸ ਤਰ੍ਹਾਂ ਕਰੋ, ਤੁਹਾਡੇ ਸ਼ਾਰਟ ਵਧੀਆ।
ਕਰਨ, ਮੇਰੀ ਗੱਲ ਸੁਣ ਇੱਕ ਮਿੰਟ।
ਇਹ ਉੱਤੇ ਮੁੰਡਾ ਹੈਗਾ ਪੱਗ ਬੰਨ੍ਹਣ ਵਾਲਾ, ਉਹਨੂੰ ਬੁਲਾਉਣਾ ਹੈ, ਉਹਨੂੰ ਬੰਨ੍ਹਣੀ ਹਲੇ।
ਹਾਂਜੀ।
ਉਹ ਮੁੰਡੇ ਕੇ ਪੱਗ ਬੰਨ੍ਹਣੀ ਨੂੰ ਸੱਦ ਲੈਂਦੇ।
ਕੋਈ ਨਹੀਂ, ਸੱਦ ਲਓ, ਸੱਦ ਲਓ।
ਸਾਡੇ ਕੋਲ ਹਰ ਇੱਕ ਵੈਰਾਈਟੀ ਹੈ, ਬੱਚੇ ਤੋਂ ਲੈ ਕੇ ਵਿਆਹ ਤੱਕ।
ਨਹੀਂ, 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 ਉਹ ਹੁਣ ਵਹਿਮ ਤੁਹਾਨੂੰ ਜ਼ਿਆਦਾ ਹੁੰਦਾ, ਉਸ ਚੀਜ਼ ਬਾਰੇ ਨਾ ਸੋਚੋ। ਨਹੀਂ, ਸੱਚੀ, ਜਦੋਂ ਕੋਈ ਚੀਜ਼ ਬੰਦਾ ਸੁਣ ਲੈਂਦਾ ਨਾ।
ਜੇ ਆਹ ਪੱਗ ਤੇ ਜ਼ਿਆਦਾ ਹੀ ਸੋਹਣੀ ਹੈ, ਕੁਛ ਬੰਦਾ ਮੈਚਿੰਗ ਕਰਕੇ ਸੂਟ ਸਵਾਵੇ। ਲਾਸਟ ਤੇ ਜਿਹੜਾ ਬਾਹਰ ਬੋਰਡ ਲੱਗਾ, ਉਹ ਵੀ ਪੱਗ।
ਇੱਥੇ ਪੋਸਟਰ ਲਾ ਲਿਆ ਕਰੀਏ।
ਲੈ ਹੀ ਇੱਥੇ ਆਈ ਪੋਸਟਰ।
ਠੰਡੇ ਥਾਂ।
ਮੈਂ ਕਹਿ ਦੇ ਅਸੀਂ ਕਹਿ ਦਾਂਗੇ ਝੂਠ ਬੋਲਣਾ। ਮੈਂ
ਇਹ ਹੈਗੀ ਸੀ ਲੇਟ ਆਏ ਨਾ, ਉਹ ਚਾਹ ਬਣ ਹੈਗੀ ਥੋੜੀ ਮੁੰਡਾ ਬਣਾਉਣ ਦੇ। ਮੈਂ ਕਿਹਾ ਆਪਾਂ ਨੂੰ ਆਪਣੇ ਮੁੰਡੇ ਕੋਲ ਆਪਣੀ ਆ ਜਾਂਦੇ ਆਪ ਦੀ।
ਕਿੰਨੇ ਆਪ ਦੀ? ਇਹਨੇ ਆਪ ਦੀ।
ਇਹਨੇ ਮੁੰਡੇ ਬਣਾਈ ਗਈ ਆ।
ਅਸੀਂ ਪਹਿਲਾਂ ਬੰਨੀ।
ਚਾਹ ਪਾਣੀ ਨਾ ਸਵੇਰੇ।
ਉਹਨਾਂ ਨੇ ਹੋਰ ਚਾਹ ਬਣੀ।
ਮੈਨੂੰ ਪੱਗ ਦੀ ਲੱਗੇ। ਹਾਂ, ਤੇ ਅੱਗੇ ਵੱਜੀ, ਅੱਗੇ ਵੀ ਸੋਹਣੀ ਸੀ, ਚਲੋ ਦੂਰ
ਬਣਾ ਦੇ ਨਾਲ ਹੀ ਬਣਾ ਦੇ, ਦੋ ਕਲਿੱਪਾਂ ਬਣਾਤੀਆਂ ਤਿੰਨ ਚਾਰ, ਇੱਕ ਇੱਧਰ ਲੱਗ ਦੇ ਬਣਾ ਦੇ।
ਚਲੋ ਭਾਈ ਨਹੀਂ।
ਇੰਟਰਨੈਸ਼ਨਲ ਕੋਚ ਚੋਕ ਹੋਇਆ।
ਸ਼ੌਂਕ ਇੱਕ ਅੱਧੇ ਘੰਟੇ ਦਾ ਪੱਗ ਬੰਨ੍ਹਣਾ ਰੋਜ਼ ਨੇ ਬੰਨ੍ਹਦੇ ਨਾ।
ਹਾਂਜੀ।
ਰੋਜ਼ ਮੈਂ ਫੇਰੀਆਂ ਇੱਕ ਅੱਧੇ ਘੰਟੇ ਦਾ ਸ਼ੌਂਕ ਆਈ ਦੀ ਸਹੀ ਹੈ।
ਸਹੀ ਗੱਲ ਹੈ। ਨਹੀਂ ਤੇ ਇੰਨੀ ਕੁ ਪੱਗ ਬੰਨਣ ਲੱਗਿਆ ਅੱਧਾ ਘੰਟਾ।
ਨਹੀਂ ਕੌਣ ਭਾਈ?
ਭਾਈ ਤੁਹਾਡੀ ਸ਼ੌਪ ਕਿੱਥੇ?
ਕਦੋਂ ਗਿਆ ਬੱਤੀਆਂ ਐਵੇਂ ਝੂਠ।
ਕਿਆ ਹੀ
ਜੰਡੇ ਵਾਲੇ ਤੇ ਮੈਂ ਵੀਡੀਓ ਨਹੀਂ ਬਣਾਈ ਤੈਨੂੰ ਗਾਂ
ਇੱਕ ਮੁੰਡਾ ਪੱਗ ਨਹੀਂ ਬਾਹਰ
ਕਿਹਨੇ ਬੰਨੀ ਹੁਣ?
ਸਾਈਕਲ ਤੇ ਮੁੰਡਾ ਵੇਟ ਕਰਨ ਡਿਆ ਉਦੋਂ ਦੇ ਆਪਣੀ।
ਇਹ ਕਿੰਨਾ ਦਸਤਾਰ ਸਿਖਲਾਈ ਕੈਂਪ ਹੈ? ਇਹ ਫਸਟ ਆ। ਫਸਟ ਆਈਡੀਆ ਕਿੰਨੇ ਦਿੱਤਾ ਸੀ?
ਕਿੰਨਾ ਚਿਰ ਹੋ ਗਿਆ ਕੈਂਪ ਲਾਉਂਦੇ ਨੂੰ?
ਇਹ ਸਾਡਾ ਜਿੰਮ ਵਾਲਾ।
ਆਏਗਾ, ਇਹ ਆਏਗਾ, ਅੱਲਾ ਪੂਰਾ ਆਏਗਾ।
ਮੈਂ ਕਿਹਾ ਕਿ ਮੈਂ ਇਹ ਸਿੱਖਣਾ ਇਹ ਸਾਡੇ ਸਾਰਿਆਂ ਦੇ ਸੀਨੀਅਰ ਹੈ, ਇਹ ਸਾਨੂੰ ਖੜਨ ਵਾਲਾ ਹੀ ਇੱਥੇ ਹੀ ਖੜਦੇ ਆ। ਮੈਂ ਸਾਨੂੰ ਲੱਗ ਜਾਂਦਾ ਸੀ।
ਇਹ ਜਾਣਾ ਹੀ ਹੋਣਾ, ਇਹ ਜਾਏਗਾ।
ਹੈ ਜਬ ਆਏ ਤੇ ਫੜਿਆ ਨਹੀਂ ਗਿਆ, ਨਿਕਲਿਆ ਅੱਜ ਜਜ਼ਬਾ।
ਆਇਆ ਹੈ ਭਰਾਵਾ ਜਨੇ ਸਪੈਸ਼ਲੀ।
ਨਹੀਂ ਜ਼ੋਰ ਲਾਇਆ ਪੂਰਾ। ਨਹੀਂ ਨਹੀਂ, ਪਤਾ ਛੋਟਾ ਥੋੜਾ ਜਿਹਾ ਚੱਕਰ ਕਰੋ, ਇਦਾਂ ਹੀ ਹੋਣਾ। ਐਵੇਂ ਅੱਗੇ ਨੂੰ ਇਹ ਵੀ ਸੈੱਟ ਕਰਨੀ ਆ। ਇਧਰ ਇੱਕ ਹੁਣ ਨਾਲ ਕੁੜੀਆਂ ਤੇਰੇ ਵੱਟ ਪੈਂਦਾ ਤੇ ਚੈੱਕ ਕਰ। ਠੀਕ ਐਂ ਹੀ ਰਹਿਣਾ ਜੇ ਮਰਜ਼ੀ ਹੋ ਜਾਏ। ਠੀਕ ਹੈ, ਨਹੀਂ ਆਹ ਜੀ ਬੜੀ ਬਹੁਤ
ਇਹਨੂੰ ਵਿੱਚ ਪਾ, ਹਾਂ, ਥੱਲੇ ਜੇ ਪਾ।
ਮੇਰਾ ਨਾਮ ਜਸਦੀਪ ਸਿੰਘ ਹੈ ਜੀ।
ਤੇ ਵੀਰੇ, ਤੁਹਾਡਾ ਸ਼ੋਰੂਮ ਜਿਹੜਾ, ਇਹਦਾ ਨਾਮ ਕੀ ਹੈ?
ਇਸ ਸ਼ੋਰੂਮ ਦਾ ਨਾਮ ਹੈ ਜੀ ਪੀਬੀਐਸ ਸ਼ੋਪਿੰਗ ਸੈਂਟਰ, ਮਹਿਤਾ ਚੌਂਕ ਦੇ ਵਿੱਚ ਲੋਕੇਟਡ ਹੈ ਜੀ, ਅੰਮ੍ਰਿਤਸਰ ਰੋਡ ਤੇ।
ਜਿਸ ਤਰ੍ਹਾਂ ਬਾਹਰ ਦਸਤਾਰ ਸਿਖਲਾਈ ਕੈਂਪ ਦਾ ਬੋਰਡ ਲੱਗਾ ਹੋਇਆ ਵਾ, ਤੇ ਇਹਦਾ ਆਈਡੀਆ ਕਿਹਦੇ ਦਿਮਾਗ ਦੇ ਵਿੱਚ ਆਇਆ ਸੀ ਜਿਹੜਾ?
ਆਹ ਸਾਡੇ ਬ੍ਰਦਰ, ਸਾਡੇ ਜਿਹੜੇ ਵੀਰ ਆ, ਇਹ ਸਾਰੇ ਕੈਂਪ ਲਾਉਂਦੇ ਆ। 2 ਸਾਲ ਹੋ ਗਏ ਇਹਨਾਂ ਨੂੰ, ਐਰਕਾਂ ਤੀਜਾ ਸਾਲ ਹੈ ਜੀ। ਤੇ ਐਰਕਾਂ ਵਾਲੇ ਇਸ ਮੌਕੇ 6 ਜੂਨ ਦੇ ਮੌਕੇ ਤੀਸਰਾ ਜਿਹੜਾ ਘੱਲੂਘਾਰਾ, ਠੀਕ ਹੈ ਜੀ, ਉਹਦੀ 40ਵੀਂ ਵਰ੍ਹੇਗੰਢ ਆ। ਉਸ ਹਿਸਾਬ ਨਾਲ ਅਸੀਂ ਜਿਹੜਾ ਵਾ ਕੈਂਪ ਫੇਰ ਸ਼ੁਰੂ ਕੀਤਾ ਕਿ ਸਾਰਿਆਂ ਨੂੰ ਪੱਗਾਂ ਜਿਹੜੀਆਂ ਆਪਾਂ ਸਿਖਾਈਆਂ ਜਾਣ।
ਮਤਲਬ ਜਿਸ ਤਰ੍ਹਾਂ ਕਿ ਵੇਖਿਆ ਜਾਵੇ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਆ, ਪੱਗਾਂ ਨੂੰ ਘੱਟ ਅਹਿਮੀਅਤ ਦਿੰਦੇ ਹੋਏ ਕਈ ਲੋਕ ਕੀ ਕਰਦੇ ਨੇ, ਆਪਣੇ ਕੇਸ ਕਟਵਾ ਲੈਂਦੇ ਨੇ, ਪੱਗ ਨਹੀਂ ਬੰਨ੍ਹਦੇ। ਉਸ ਚੀਜ਼ ਦਾ ਜੋ ਤੁਸੀਂ ਕੈਂਪ ਲਗਾ ਰਹੇ ਹੋ, ਉਹਦੇ ਉੱਤੇ ਕੀ ਪ੍ਰਭਾਵ ਪਏਗਾ?
ਹਾਂਜੀ, ਇਹੀ ਪ੍ਰਭਾਵ ਪਵੇਗਾ ਕਿ ਹੁਣ ਸਾਰੇ ਪ੍ਰਮੋਟ ਕਰਨ ਡੇ ਆਪਾਂ ਪੱਗਾਂ ਨੂੰ, ਕਿ ਸਾਰੇ ਪੱਗਾਂ ਜਿਹੜੀਆਂ ਸਿੱਖਣ, ਬੰਨ੍ਹਣ, ਬਹੁਤ ਸੋਹਣੀਆਂ ਲੱਗਦੀਆਂ ਸਾਰਿਆਂ ਨੂੰ। ਤੁਸੀਂ ਵੇਖੋ, ਸਾਰੇ ਮੁੰਡੇ ਸਾਡੇ ਸਰਦਾਰ ਆ, ਕਿੰਨੀ ਸੋਹਣੀਆਂ ਪੱਗਾਂ ਲੱਗਣ ਡੀਆਂ, ਠੀਕ ਹੈ। ਤੇ ਇਹੀ ਕਹਾਂਗੇ ਕਿ ਸਾਰੇ ਪੱਗਾਂ ਬੰਨ੍ਹੋ, ਬਹੁਤ ਸੋਹਣੀਆਂ ਲੱਗਦੀਆਂ, ਠੀਕ ਹੈ। ਓਕੇ, ਬਾਕੀ।
ਮੇਰਾ ਨਾਮ ਕਰਨਵੀਰ ਸਿੰਘ ਹੈ ਜੀ। ਆਪਣਾ ਇੱਥੇ ਮਹਿਤੇ ਦੇ ਵਿੱਚ ਮੰਦਰ ਵਾਲੀ ਗਲੀ ਵਿੱਚ ਟਰਬਨ ਸੈਂਟਰ ਆ ਤੇ ਵੀਰ ਹੋਣਾਂ ਨੇ ਸਾਨੂੰ ਕਿਹਾ ਸੀਗਾ ਵੀ ਆਪਾਂ ਰਲ ਮਿਲ ਕੇ ਸਾਰੇ ਵੀਰਾਂ ਨੇ ਇੱਥੇ ਦਸਤਾਰ ਕੈਂਪ ਲਗਾਉਣਾ, ਤਾਂ ਜੋ ਆਪਾਂ ਦਸਤਾਰ ਨੂੰ ਪ੍ਰਮੋਟ ਕਰ ਸਕੀਏ। ਜਿਹੜੇ ਬੱਚੇ ਜਾਂ ਵੀਰ ਭਰਾ ਸਾਡੇ ਜਿਹੜੇ ਕੇਸ ਕਟਾਉਂਦੇ ਆ, ਕੇਸ ਕਤਲ ਕਰਾਉਂਦੇ ਆ, ਉਹਨਾਂ ਨੂੰ ਆਪਾਂ ਥੋੜ੍ਹੀ ਸਿੱਖਿਆ ਦਈਏ ਤੇ ਜਿਹੜੇ ਵੀਰਾਂ ਨੂੰ ਪੱਗ ਨਹੀਂ ਸਜਾਉਣੀ ਆਉਂਦੀ ਤੇ ਉਹਨਾਂ ਨੂੰ ਪੱਗ ਦੀ ਆਪਾਂ ਸਿਖਲਾਈ ਦੇ ਸਕੀਏ।
ਕਿੰਨੇ ਤਰ੍ਹਾਂ ਦੀਆਂ ਪੱਗਾਂ ਵਾ ਜੋ ਲੜਕਿਆਂ ਨੂੰ ਬੰਨ੍ਹਣੀਆਂ ਸਿਖਾਈਆਂ ਜਾ ਰਹੀਆਂ ਨੇ?
ਇੱਥੇ ਜੀ ਦੇਖੋ, ਪੱਗਾਂ ਤੇ ਕਾਫੀ ਤਰੀਕੇ ਦੀਆਂ ਹੁੰਦੀਆਂ, ਕਾਫੀ ਸਟਾਈਲ ਹੁੰਦੇ ਪੱਗਾਂ ਦੇ, ਪਰ ਜਿਹੜੇ ਮੇਨ ਆ ਉਹ ਤਿੰਨ ਚਾਰ ਹੀ ਚੱਲਦੇ। ਇੱਕ ਵੱਟਾਂ ਵਾਲੀ ਪੱਗ ਹੋ ਗਈ ਜਾਂ ਪੇਚ ਵਾਲੀ, ਜਾਂ ਇੱਕ ਮੋਰਨੀ ਦਸਤਾਰ ਹੁੰਦੀ, ਇੱਕ ਡਬਲ ਪੇਚ ਵਾਲੀ। ਵੇਖ ਸਕਦੇ ਹੋ ਕਿ ਕਿੱਡੀ ਸੋਹਣੀ ਦਸਤਾਰ ਭਾਈ ਉਹਨਾਂ ਨੇ ਸਜਾਈ ਆ ਤੇ ਇਹੀ ਆ ਮੇਨ ਤਿੰਨ ਚਾਰ ਸਟਾਈਲ ਹੀ ਹੈ ਜੀ।
ਜਿਸ ਤਰ੍ਹਾਂ ਨੌਜਵਾਨ ਪੀੜ੍ਹੀ ਆ, ਉਸ ਨੂੰ ਪੱਗ ਦੇ ਬਾਰੇ ਦੇ ਵਿੱਚ ਤੇ ਸਿੱਖੀ ਦੇ ਬਾਰੇ ਦੇ ਵਿੱਚ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਪੱਗ ਦੇ ਬਾਰੇ ਤਾਂ ਇਹੋ ਹੈ ਜੀ, ਇਹ ਸਾਡੇ ਗੁਰੂਆਂ ਪੀਰਾਂ ਦੀ ਜਿਹੜੀ ਬਹੁਤ ਵੱਡੀ ਦਾਤ ਆ, ਜਿਹੜੀ ਕੇਸ ਆ, ਸਾਡੇ ਕੇਸ ਗੁਰੂ ਦੀ ਮੋਹਰ ਵੀ ਕਹਿ ਸਕਦੇ ਹਾਂ ਤੇ ਆਹ ਸਾਡੀ ਬਾਣੀ 'ਚ ਵੀ ਲਿਖਿਆ ਕੇਸ ਬਹੁਤ ਜ਼ਰੂਰੀ ਆ। ਤੇ ਸਿੱਖੀ ਦੇ ਨਾਲ ਨਾਲ ਆਪਾਂ ਪੱਗਾਂ ਨੂੰ ਵੀ ਪ੍ਰਮੋਟ ਕਰ ਰਹੇ ਹਾਂ ਤੇ ਕੋਸ਼ਿਸ਼ ਅੱਗੇ ਤੋਂ ਇਹ ਵੀ ਹੋਊਗੀ ਵੀ ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਥੋੜ੍ਹਾ ਸਿੱਖ ਇਤਿਹਾਸ ਦੇ ਨਾਲ ਵੀ ਜੋੜਿਆ ਜਾਏ।